ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਤੋਂ ਇੱਕ ਨਵੀਂ ਹੋਰ ਰੈਸਪੀ ਦੇ ਨਾਲ। ਤੇ ਅੱਜ ਦੀ ਰੈਸਪੀ ਸਾਉਣ ਦੇ ਮਹੀਨੇ ਦੇ ਨਾਲ ਰਿਲੇਟਿਡ ਹੈ। ਸਾਉਣ ਦੇ ਮਹੀਨੇ ਦੇ ਵਿੱਚ ਗੁੜ ਦੇ ਮਿੱਠੇ ਪੂੜੇ ਖਾਸ ਕਰਕੇ ਸਾਡੇ ਪੰਜਾਬੀ ਪਰਿਵਾਰਾਂ ਵਿੱਚ ਬਣਾਏ ਜਾਂਦੇ ਨੇ। ਸਾਉਣ ਦੇ ਮਹੀਨੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਮਹੱਤਤਾ ਹੈ ਤੇ ਅੱਜ ਅਸੀਂ ਇਸ ਰੈਸਪੀ ਨੂੰ ਬਣਾਵਾਂਗੇ। ਪੂੜੇ ਬਣਾਉਣ ਵਾਸਤੇ ਮੈਂ ਇੱਕ ਕਟੋਰੀ ਨਾਪ ਕੇ ਗੁੜ ਦੀ ਲਈ ਹੈ ਤੇ ਉਸੇ ਸੇਮ ਕਟੋਰੀ ਦੇ ਨਾਲ ਅਸੀਂ ਨਾਪ ਕੇ ਪਾਣੀ ਪਾਵਾਂਗੇ। ਗੁੜ ਨੂੰ ਮੈਂ ਕਟੋਰੇ ਵਿੱਚ ਕੱਢ ਲਿਆ ਹੈ ਤੇ ਸੇਮ ਕਟੋਰੀ ਦੇ ਨਾਲ ਮਿਣ ਕੇ ਅਸੀਂ ਪਾਣੀ ਪਾ ਦਾਂਗੇ ਤੇ ਗੁੜ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਅਸੀਂ ਡੁਬਾ ਕੇ ਇੱਕ ਤੋਂ ਡੇਢ ਘੰਟੇ ਵਾਸਤੇ ਰੈਸਟ ਲਈ ਰੱਖ ਦੇਵਾਂਗੇ, ਤਾਂ ਜੋ ਸਾਡਾ ਗੁੜ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜਾਵੇ। ਇੱਕ ਤੋਂ ਡੇਢ ਘੰਟਾ ਹੋ ਗਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਗੁੜ ਸਾਡਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਗਿਆ ਹੈ ਤੇ ਜਿਹੜਾ ਥੋੜ੍ਹਾ ਬਹੁਤ ਰਹਿ ਗਿਆ ਉਸ ਨੂੰ ਅਸੀਂ ਚਮਚ ਦੀ ਹੈਲਪ ਨਾਲ ਇਸ ਤਰੀਕੇ ਦੇ ਨਾਲ ਘੋਲ ਲਾਂਗੇ। ਗੁੜ ਸਾ ਗੁੜ ਸਾਡਾ ਬਿਲਕੁਲ ਘੁਲ ਗਿਆ ਹੈ। ਹੁਣ ਅਸੀਂ ਇੱਕ ਪਤੀਲਾ ਲੈ ਲਾਂਗੇ ਤੇ ਉਸ ਦੇ ਵਿੱਚ ਇੱਕ ਛੰਨੀ ਦੇ ਨਾਲ ਆਪਣੇ ਗੁੜ ਨੂੰ ਚੰਗੀ ਤਰ੍ਹਾਂ ਛਾਣ ਲਾਂਗੇ। ਗੁੜ ਨੂੰ ਛਾਣਨਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਗੁੜ ਵਿੱਚ ਕਈ ਵਾਰੀ ਕੋਈ ਕਿਣਕਾ ਵਗੈਰਾ ਹੁੰਦਾ ਹੈ, ਬਾਅਦ ਵਿੱਚ ਜਦੋਂ ਮੂੰਹ ਵਿੱਚ ਆਉਂਦਾ ਹੈ ਤਾਂ ਟੇਸਟ ਬਿਲਕੁਲ ਖਰਾਬ ਹੋ ਜਾਂਦਾ ਚੀਜ਼ ਦਾ। ਗੁੜ ਨੂੰ ਛਾਣਨ ਤੋਂ ਬਾਅਦ ਉਸੇ ਸੇਮ ਕਟੋਰੀ ਦੇ ਨਾਲ ਨਾਪ ਕੇ ਮੈਂ ਇੱਕ ਕਟੋਰੀ ਕਣਕ ਦਾ ਆਟਾ ਲਿਆ ਹੈ ਤੇ ਕਣਕ ਦੇ ਆਟੇ ਨੂੰ ਅਸੀਂ ਚੰਗੀ ਤਰ੍ਹਾਂ ਗੁੜ ਦੇ ਵਿੱਚ ਇਸ ਤਰ੍ਹਾਂ ਘੋਲ ਲਵਾਂਗੇ। ਕੋਈ ਵੀ ਲੰਪਸ ਵਗੈਰਾ ਨਹੀਂ ਬਣਨਾ ਚਾਹੀਦਾ। ਇੱਕਦਮ ਅਸੀਂ ਸਮੂਥ ਪੇਸਟ ਬਣਾ ਕੇ ਤਿਆਰ ਕਰਾਂਗੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇਸ ਨੂੰ ਪੇਸਟ ਬਣਾ ਲਾਂਗੇ। ਚਾਰ ਤੋਂ ਪੰਜ ਮਿੰਟ ਲੱਗ ਸਕਦੇ ਨੇ ਸਾਨੂੰ ਇਸ ਨੂੰ ਘੋਲਣ ਵਿੱਚ, ਤਾਂ ਜੋ ਇੱਕਦਮ ਸਮੂਥ ਪੇਸਟ ਬਣੇ ਤੇ ਪੂੜੇ ਸਾਡੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣ। ਪੇਸਟ ਸਾਡਾ ਲਗਭਗ ਇਸ ਤਰੀਕੇ ਦੇ ਨਾਲ ਬਣ ਕੇ ਤਿਆਰ ਹੈ। ਤੇ ਹੁਣ ਮੈਂ ਇੱਕ ਚਮਚ ਸੌਂਫ ਦਾ ਲਵਾਂਗੀ, ਉਸ ਨੂੰ ਕੁੱਟ ਕੇ ਉਹਦਾ ਪਾਊਡਰ ਬਣਾ ਲਾਂਗੇ। ਬਿਲਕੁਲ ਮਹੀਨ ਪਾਊਡਰ ਵੀ ਨਹੀਂ ਬਣਾਉਣਾ, ਥੋੜ੍ਹਾ ਦਰਦਰਾ ਜਿਹਾ ਕੁੱਟ ਕੇ ਇੱਕ ਚਮਚ ਅਸੀਂ ਆਪਣੇ ਪੇਸਟ ਵਿੱਚ ਸੌਂਫ ਦਾ ਐਡ ਕਰ ਦਾਂਗੇ।
ਇਸ ਨੂੰ ਵੀ ਅਸੀਂ ਆਪਣੇ ਗੁੜ ਦੇ ਪੇਸਟ ਵਿੱਚ ਚੰਗੀ ਤਰ੍ਹਾਂ ਮਿਲਾ ਕੇ ਇੱਕ ਵਾਰੀ ਫਿਰ ਤੋਂ ਇੱਕ ਦੋ ਮਿੰਟ ਵਾਸਤੇ ਇਸ ਤਰ੍ਹਾਂ ਘੁਮਾ ਲਾਂਗੇ ਤੇ ਪੇਸਟ ਬਿਲਕੁਲ ਰੈਡੀ ਆ ਪੂੜੇ ਬਣਾਉਣ ਵਾਸਤੇ। ਤੇ ਇਸ ਤਰੀਕੇ ਦੇ ਨਾਲ ਅਸੀਂ ਇੱਕ ਡੰਡੀ ਲਵਾਂਗੇ। ਮੇਰੇ ਕੋਲ ਇੱਕ ਚੌਪਸਟਿਕ ਸੀਗੀ, ਤੁਸੀਂ ਚਾਹੋ ਤਾਂ ਤੁਸੀਂ ਹਾਂ ਬਰੱਸ਼ ਵੀ ਯੂਜ਼ ਕਰ ਸਕਦੇ ਹੋ। ਮੇਰੇ ਕੋਲ ਬਰੱਸ਼ ਨਹੀਂ ਸੀਗਾ ਤੇ ਮੈਂ ਇਹ ਧੋ ਕੇ ਇੱਕ ਕੱਪੜਾ, ਬਹੁਤ ਸਾਫ਼ ਸੁਥਰਾ ਇੱਕ ਕੱਪੜਾ ਲਿਆ ਆ, ਉਹਨੂੰ ਮੈਂ ਆਪਣੀ ਚੌਪਸਟਿਕ ਦੇ ਦੁਆਲੇ ਇਸ ਤਰੀਕੇ ਦੇ ਨਾਲ ਬੰਨ੍ਹ ਲਿਆ ਆ। ਇਹ ਸਾਡੇ ਪੂੜਿਆਂ ਦੇ ਉੱਪਰ ਤੇਲ ਲਗਾਉਣ ਦੇ ਕੰਮ ਆਵੇਗਾ। ਹੁਣ ਅਸੀਂ ਇੱਕ ਕਟੋਰੀ ਦੇ ਵਿੱਚ ਇੱਕ ਤੇਲ ਲੈ ਲਾਂਗੇ ਤੇ ਗੈਸ ਨੂੰ ਔਨ ਕਰਕੇ ਉੱਪਰ ਤਵਾ ਰੱਖ ਦੇਵਾਂਗੇ। ਪੂੜੇ ਅੱਜ ਅਸੀਂ ਤਵੇ ਦੇ ਉੱਪਰ ਹੀ ਬਣਾਵਾਂਗੇ। ਤਵਾ ਗਰਮ ਹੋਣ ਤੋਂ ਬਾਅਦ ਅਸੀਂ ਇਸ ਜੋ ਆਪਣਾ ਕੱਪੜਾ ਅਸੀਂ ਸਟਿੱਕ ਦੇ ਨਾਲ ਬੰਨ੍ਹਿਆ ਹੋਇਆ, ਉਹਦੇ ਨਾਲ ਪੂਰੇ ਤਵੇ ਨੂੰ ਤੇਲ ਦੇ ਨਾਲ ਗਰੀਸ ਕਰ ਲਾਂਗੇ। ਚੰਗੀ ਤਰ੍ਹਾਂ ਗਰੀਸ ਕਰਾਂਗੇ ਤਾਂ ਜੋ ਸਾਡੇ ਪੂੜੇ ਤਵੇ ਦੇ ਨਾਲ ਚਿਪਕ ਨਾ ਸਕਣ। ਗਰੀਸ ਕਰਨ ਤੋਂ ਬਾਅਦ ਅਸੀਂ ਇੱਕ ਕੜਛੀ ਦੀ ਹੈਲਪ ਨਾਲ ਇਸ ਤਰ੍ਹਾਂ ਆਪਣਾ ਪੇਸਟ ਲੈ ਕੇ ਤਵੇ ਦੇ ਉੱਪਰ ਪਾ ਕੇ ਕੜਛੀ ਦੇ ਨਾਲ ਜਿਸ ਤਰੀਕੇ ਦੇ ਨਾਲ ਅਸੀਂ ਡੋਸਾ ਬਣਾਉਂਦੇ ਹਾਂ, ਉਸ ਤਰੀਕੇ ਦੇ ਨਾਲ ਆਪਣੇ ਤਵੇ ਉੱਪਰ ਫੈਲਾ ਦਾਂਗੇ। ਤੁਸੀਂ ਆਪਣੀ ਮਰਜ਼ੀ ਨਾਲ ਪੂੜੇ ਵੱਡੇ ਜਾਂ ਛੋਟੇ ਬਣਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਪਸੰਦ ਹੋਣ। ਇਸ ਨੂੰ ਅਸੀਂ ਲੋ ਤੋਂ ਮੀਡੀਅਮ ਫਲੇਮ 'ਤੇ ਪਕਾਵਾਂਗੇ। ਜਦੋਂ ਸਾਡਾ ਪੂੜਾ ਉੱਪਰੋਂ ਹਲਕਾ ਜਿਹਾ ਡਰਾਈ ਹੋ ਜੇ ਤਾਂ ਉੱਪਰ ਵੀ ਅਸੀਂ ਇਸ ਤਰੀਕੇ ਦੇ ਨਾਲ ਤੇਲ ਲਗਾ ਦਾਂਗੇ। ਫਿਰ ਅਸੀਂ ਛਿੱਪੀ ਦੀ ਹੈਲਪ ਨਾਲ ਇਸ ਤਰ੍ਹਾਂ ਆਪਣੇ ਪੂੜੇ ਨੂੰ ਤਵੇ ਦੇ ਉੱਪਰੋਂ ਸਾਈਡ ਚੇਂਜ ਕਰ ਲਾਂਗੇ। ਦੇਖੋ, ਦੂਸਰੀ ਸਾਈਡ ਤੋਂ ਪੂੜਾ ਸਾਡਾ ਕਿੰਨਾ ਵਧੀਆ ਸੇਕ ਕੇ ਰੈਡੀ ਹੋ ਗਿਆ ਹੈ। ਦੋਨਾਂ ਸਾਈਡਾਂ ਤੋਂ ਪੂੜੇ ਨੂੰ ਚੰਗੀ ਤਰ੍ਹਾਂ ਪਕਾ ਕੇ ਅਸੀਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਵੇਖੋ, ਪੂੜਾ ਸਾਡਾ ਬਹੁਤ ਹੀ ਪਰਫੈਕਟ ਵਧੀਆ ਬਣ ਕੇ ਤਿਆਰ ਹੋਇਆ ਹੈ। ਇਸੇ ਤਰ੍ਹਾਂ ਅਸੀਂ ਆਪਣੇ ਸਾਰੇ ਪੂੜਿਆਂ ਨੂੰ ਬਣਾ ਕੇ ਤਿਆਰ ਕਰ ਲਾਂਗੇ।
ਅਗਰ ਆਪ ਸਭ ਨੂੰ ਮੇਰੀ ਇਹ ਰੈਸਿਪੀ ਪਸੰਦ ਆਈ ਹੋਵੇ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਦਬਾਉਣਾ ਤਾਂ ਜੋ ਆਉਣ ਵਾਲੀ ਹੋਰ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ।
ਇਸ ਤਰੀਕੇ ਦੇ ਨਾਲ ਅਸੀਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲਾਂਗੇ। ਪਹਿਲੇ ਜ਼ਮਾਨੇ ਦੇ ਵਿੱਚ ਵੀ ਸਾਡੀਆਂ ਨਾਨੀਆਂ ਦਾਦੀਆਂ ਇਸੇ ਤਰ੍ਹਾਂ ਸਾਉਣ ਦੇ ਮਹੀਨੇ ਵਿੱਚ ਗੁੜ ਦੇ ਮਿੱਠੇ ਪੂੜੇ ਤੇ ਨਾਲ ਖੀਰ ਬਣਾਇਆ ਕਰਦੇ ਸਨ। ਉਸ ਸਮੇਂ ਤੇ ਚੁੱਲ੍ਹੇ ਦੇ ਉੱਪਰ ਪਿੱਪਲ ਦੇ ਪੱਤੇ ਤੇ ਇਸੇ ਤਰੀਕੇ ਦੇ ਨਾਲ ਇੱਕ ਡੰਡੀ ਦੇ ਉੱਪਰ ਕੱਪੜਾ ਲਪੇਟ ਕੇ ਹੀ ਪੂੜੇ ਬਣਾਏ ਜਾਂਦੇ ਸਨ। ਜਿਵੇਂ ਜਿਵੇਂ ਸਮਾਂ ਚੇਂਜ ਹੋ ਗਿਆ, ਉਵੇਂ ਉਵੇਂ ਬਣਾਉਣ ਦੇ ਤਰੀਕੇ ਵੀ ਚੇਂਜ ਹੋ ਗਏ ਨੇ, ਲੇਕਿਨ ਪੂੜਿਆਂ ਦਾ ਟੇਸਟ ਬਿਲਕੁਲ ਉਹੀ ਸੇਮ ਆ। ਤੇ ਪੂੜੇ ਸਾਡੇ ਬਣ ਕੇ ਸਾਰੇ ਤਿਆਰ ਹੋ ਗਏ ਨੇ। ਹੁਣ ਅਸੀਂ ਇਸ ਦੀ ਪਲੇਟਿੰਗ ਕਰਾਂਗੇ।
ਸਾਰੇ ਪੂੜਿਆਂ ਨੂੰ ਅਸੀਂ ਬਣਾ ਲਿਆ ਹੈ ਤੇ ਦੇਖੋ, ਹੁਣ ਅਸੀਂ ਇਸ ਨੂੰ ਗਰਮਾ ਗਰਮ ਖੀਰ ਦੇ ਨਾਲ ਸਰਵ ਕਰਾਂਗੇ। ਪੂੜੇ ਸਾਡੇ ਬਹੁਤ ਹੀ ਜ਼ਿਆਦਾ ਪਰਫੈਕਟ ਬਣ ਕੇ ਤਿਆਰ ਹੋਏ ਨੇ। ਅਗਰ ਤੁਸੀਂ ਖੀਰ ਦੀ ਰੈਸਿਪੀ ਦੇਖਣਾ ਚਾਹੋ ਤਾਂ ਉਹ ਮੇਰੇ ਚੈਨਲ ਤੇ ਅਪਲੋਡ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਮੈਂ ਉਹਦਾ ਲਿੰਕ ਇਸ ਵੀਡੀਓ ਦੇ ਵਿੱਚ ਦੇ ਦਾਂਗੀ। ਤੇ ਪੂੜੇ ਸਾਡੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਹਨ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।